ਪਹਿਲਾਂ ਜਸਪ੍ਰੀਤ ਸਿੰਘ ਪਾਰਟੀ ਵੱਲੋਂ ਜਿਹੜਾ ਹੈਗਾ ਰਮਿੰਦਰ ਸਿੰਘ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸ਼ਾਮ ਨੂੰ ਛੇ ਵਜੇ ਦੇ ਕਰੀਬ ਤੋਂ ਉਹਦੇ ਘਰ ਦੇ ਵਿੱਚ ਸਮਾਨ ਦਾ ਭੰਨਤੋੜ ਕੀਤੀ ਗਈ, ਨਾਲ ਗੇਟ ਦੇ ਵਿੱਚ ਜਿਹੜੇ ਤਲਵਾਰਾਂ ਵਗੈਰਾ ਮਾਰੀਆਂ ਗਈਆਂ ਸੀਗੀਆਂ। ਰਵਿੰਦਰ ਸਿੰਘ ਨੇ ਬਜਾਏ ਕਿ ਪੁਲਿਸ ਦੇ ਕੰਪਲੇਂਟ ਦੇਣ ਦੀ ਬਜਾਏ ਉਹਨੇ ਜਿਹੜੇ ਆਪਣੇ ਦੋਸਤਾਂ ਨੂੰ ਬੁਲਾ ਕੇ ਜਿਹੜਾ ਹੈਗਾ ਇਸ ਘਟਨਾ ਦੇ ਸੰਬੰਧ ਵਿੱਚ ਆਪਣਾ ਬਦਲਾ ਲੈਣ ਲਈ ਰਾਤ ਨੂੰ ਜਿਹੜੇ ਆਪਣੇ ਦੋਸਤ ਬੁਲਾ ਲਏ ਤੇ ਉਹਨਾਂ ਦੇ ਘਰਾਂ ਦੇ ਵਿੱਚ ਹਮਲਾ ਕਰਕੇ ਅੱਗ ਲਗਾ ਦਿੱਤੀ ਤੇ ਸਮਾਨ ਦੀ ਭੰਨਤੋੜ ਕੀਤੀ। ਉਹਨਾਂ ਦੇ ਬਾਰੇ ਕੁਝ ਕਲੂਜ਼ ਆਏ ਨੇ, ਸੋ ਉਹ ਅਸੀਂ ਵੱਖ-ਵੱਖ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਉਹਨਾਂ ਨੇ ਸਾਨੂੰ ਕਲੂਜ਼ ਦਿੱਤੇ ਨੇ, ਉਹਨਾਂ ਤੇ ਰੇਡ ਕਰਨ ਵਾਸਤੇ ਅਸੀਂ ਭੇਜ ਦਿੱਤੇ ਨੇ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਅਸੀਂ ਇਸ ਦੇ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਕਰ ਲਵਾਂਗੇ। ਇਹ ਟੋਟਲ ਛੇ ਤੋਂ ਸੱਤ ਘਰ ਜਿਹੜੇ ਹੈਗੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੇ ਅੱਗ ਲਗਾਈ ਹੈ ਜਿਹੜੇ ਨੇ। ਤੱਕ ਅਸੀਂ ਜਿਹੜੇ ਇਸ ਮੁਕੱਦਮੇ ਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਨੇ, ਰੇਸ਼ਮ ਸਿੰਘ, ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ। ਜਿਹੜਾ ਰਣਜੀਤ ਰੇਸ਼ਮ ਸਿੰਘ ਹੈ ਉਹ ਇਸ ਮੁਕੱਦਮੇ ਦੇ ਵਿੱਚ ਬਾਈ ਨੇਮ ਦਰਜ ਰਜਿਸਟਰ ਹੈਗਾ। ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ ਜਿਹੜੇ ਸੀਗੇ ਅਨਨੋਨ ਦੇ ਵਿੱਚ ਸੀਗੇ, ਇਹਨਾਂ ਨੂੰ ਮੁਕੱਦਮੇ ਦੇ ਵਿੱਚ ਬਾਅਦ ਦੇ ਵਿੱਚ ਨੋਮੀਨੇਟ ਕੀਤਾ। ਇਹਨਾਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰੀ ਤੋਂ ਬਾਅਦ ਸਾਡੇ ਕੋਲ ਅਲੱਗ ਜਿਹੜੇ ਬਾਕੀ ਦੋਸ਼ੀ ਭੱਜੇ ਹੋਏ ਨੇ ਉਹਨਾਂ ਦੇ ਬਾਰੇ ਕੁਝ ਕਲੂਜ਼ ਆਏ ਨੇ, ਸੋ ਉਹ ਅਸੀਂ ਵੱਖ-ਵੱਖ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਉਹਨਾਂ ਨੇ ਸਾਨੂੰ ਕਲੂਜ਼ ਦਿੱਤੇ ਨੇ, ਉਹਨਾਂ ਤੇ ਰੇਡ ਕਰਨ ਵਾਸਤੇ ਅਸੀਂ ਭੇਜ ਦਿੱਤੇ ਨੇ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਅਸੀਂ ਇਸ ਦੇ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਕਰ ਲਵਾਂਗੇ।
ਟੋਟਲ ਕਿੰਨੇ ਘਰ ਸੀ ਜੀ ਇਹ?
ਇਹ ਟੋਟਲ ਛੇ ਤੋਂ ਸੱਤ ਘਰ ਜਿਹੜੇ ਹੈਗੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੇ ਅੱਗ ਲਗਾਈ ਹੈ ਜਿਹੜੇ ਨੇ ਦੇ ਜੇ ਕਾਫੀ ਨੁਕਸਾਨ ਹੋਇਆ ਉਹਨਾਂ ਦਾ ਸਮਾਨ ਜਿਹੜਾ ਹੈਗਾ।
ਤੇ ਸਮਾਨ ਸਮੂਨ ਸਾਰਾ ਤੇ ਸਰ, ਜਿਹੜੇ ਜ਼ਖਮੀ ਸੀ ਉਹਨਾਂ ਦਾ ਕਹਿਣਾ ਹੈਗਾ ਵੀ ਕੋਈ ਨਸ਼ੇ ਨੂੰ ਲੈ ਕੇ ਲੜਾਈ ਹੋਈ ਹੈ, ਵੀ ਨਸ਼ਾ ਅਸੀਂ ਵੇਚਦੇ ਸੀ, ਰੋਕਦੇ ਸੀ ਅਸੀਂ ਉਹਨੂੰ, ਉਹ ਤਾਂ ਕਰਕੇ ਸਾਡੇ ਘਰ ਤੇ ਹਮਲਾ ਕੀਤਾ ਉਹਨਾਂ ਨੇ।
ਇਹ ਜਿਹੜੀ ਲੜਾਈ ਹੈਗੀ ਇਹਦੇ ਵਿੱਚ ਰਮਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਪਾਰਟੀ ਦੀ ਹੈਗੀ ਹੈ। ਪਹਿਲਾਂ ਜਸਪ੍ਰੀਤ ਸਿੰਘ ਪਾਰਟੀ ਵੱਲੋਂ ਜਿਹੜਾ ਹੈਗਾ ਰਮਿੰਦਰ ਸਿੰਘ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸ਼ਾਮ ਨੂੰ ਛੇ ਵਜੇ ਦੇ ਕਰੀਬ ਤੋਂ ਉਹਦੇ ਘਰ ਦੇ ਵਿੱਚ ਸਮਾਨ ਦਾ ਭੰਨਤੋੜ ਕੀਤੀ ਗਈ, ਨਾਲ ਗੇਟ ਦੇ ਵਿੱਚ ਜਿਹੜੇ ਤਲਵਾਰਾਂ ਵਗੈਰਾ ਮਾਰੀਆਂ ਗਈਆਂ ਸੀਗੀਆਂ। ਰਵਿੰਦਰ ਸਿੰਘ ਨੇ ਬਜਾਏ ਕਿ ਪੁਲਿਸ ਦੇ ਕੰਪਲੇਂਟ ਦੇਣ ਦੀ ਬਜਾਏ ਉਹਨੇ ਜਿਹੜੇ ਆਪਣੇ ਦੋਸਤਾਂ ਨੂੰ ਬੁਲਾ ਕੇ ਜਿਹੜਾ ਹੈਗਾ ਇਸ ਘਟਨਾ ਦੇ ਸੰਬੰਧ ਵਿੱਚ ਆਪਣਾ ਬਦਲਾ ਲੈਣ ਲਈ ਰਾਤ ਨੂੰ ਜਿਹੜੇ ਆਪਣੇ ਦੋਸਤ ਬੁਲਾ ਲਏ ਤੇ ਉਹਨਾਂ ਦੇ ਘਰਾਂ ਦੇ ਵਿੱਚ ਹਮਲਾ ਕਰਕੇ ਅੱਗ ਲਗਾ ਦਿੱਤੀ ਤੇ ਸਮਾਨ ਦੀ ਭੰਨਤੋੜ ਕੀਤੀ। ਜਿਹੜੀ ਜਸਪ੍ਰੀਤ ਪਾਰਟੀ ਹੈ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਰਮਿੰਦਰ ਸੀਗਾ ਇਹ ਨਸ਼ਾ ਵੇਚਦਾ ਸੀਗਾ, ਅਸੀਂ ਇਹਨੂੰ ਰੋਕਦੇ ਸੀਗੇ ਤਾਂ ਕਰਕੇ ਲੜਾਈ ਹੋਈ ਹੈ। ਜਿਹੜਾ ਐਗਜ਼ੈਕਟ ਰੀਜ਼ਨ ਹੈਗਾ ਤਾਂ ਜਦੋਂ ਰਮਿੰਦਰ ਸਿੰਘ ਗ੍ਰਿਫਤਾਰ ਹੋ ਜਾਊਗਾ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਉਦੋਂ ਕਲੀਅਰ ਕਰ ਪਾਵਾਂਗੇ ਵੀ ਇਹਨਾਂ ਦੀ ਲੜਾਈ ਦੀ ਵਜ੍ਹਾ ਰੰਜਿਸ਼ ਹੈ ਕੀ ਸੀਗੀ।
ਨਸ਼ਾ ਨਹੀਂ ਹੈ ਲੜਾਈ ਤੁਹਾਡੇ ਨਾਲ?
ਦੇਖੋ, ਅਜੇ ਅਸੀਂ ਸਰਟਨ ਨਹੀਂ ਕਰ ਸਕਦੇ ਵੀ ਕਿਉਂਕਿ ਇੱਕ ਪਾਰਟੀ ਜਿਹੜੀ ਹੈਗੀ ਹੈ ਮੁਦਈ ਪਾਰਟੀ ਹੈ, ਉਹਨਾਂ ਨੇ ਇਸ ਚੀਜ਼ ਦਾ ਐਲੀਗੇਸ਼ਨ ਲਗਾਇਆ। ਜਦੋਂ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਹੋ ਜਾਊਗੀ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਇਸ ਤੱਥ ਨੂੰ ਕਲੀਅਰ ਕੀਤਾ ਜਾਊਗਾ।
ਰਵਿੰਦਰ ਸਿੰਘ ਕੰਮ ਕੀ ਕਰਦਾ ਸਰ ਇਹ?
ਇਹ ਜਿਹੜਾ ਹੈਗਾ ਮਿਹਨਤ ਮਜ਼ਦੂਰੀ ਦੇ ਕੰਮ ਕਰਦੇ ਨੇ ਸਾਰੇ, ਸ਼ਾਇਦ ਜਿਹੜੇ ਸਰਪੰਚ ਦਾ ਪਹਿਲਾਂ ਡਰਾਈਵਰ ਵੀ ਸੀਗਾ ਇਹ।
ਰਿਸ਼ਤੇਦਾਰ ਵੀ ਦੱਸੇ ਜਾ ਰਹੇ ਨੇ ਆਪਸ ਦੇ ਵਿੱਚ ਜੀ।
ਨਹੀਂ, ਇਹ ਦੇਖੋ ਆਸ ਆਂਢ ਗੁਆਂਢ ਦੇ ਵਿੱਚ ਘਰ ਹੈਗੇ ਨੇ, ਪਹਿਲਾਂ ਜਿਵੇਂ ਕਹਿੰਦੇ ਸੀ ਵੀ ਚਾਚੇ ਤਾਇਆਂ ਦੇ ਲੜਕੇ ਹੈਗੇ ਨੇ, ਇਹ ਪਿੰਡ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਰਹਿੰਦੇ ਨੇ। I don't think ਕਿ ਇਹਨਾਂ ਦੀ ਜਿਹੜੀ ਐਗਜ਼ੈਕਟ ਰਿਸ਼ਤੇਦਾਰੀ ਕੀ ਹੈਗੀ।
ਪਹਿਲਾਂ ਵੀ ਸਰ ਇਹ ਲੜੇ ਆ ਕਦੇ?
ਪਹਿਲਾਂ ਵੀ ਇੱਕ ਮੁਕੱਦਮਾ ਪੈਂਹਠ ਬਟਾ ਚੌਵੀ ਦੋ ਥਾਣਾ ਨਈਆਂ ਵਾਲਾ ਦੇ ਵਿੱਚ ਦਰਜ ਹੈ, ਉਹਦੇ ਵਿੱਚ ਕੁਝ ਬੰਦਿਆਂ ਨੇ ਜਿਹੜੇ ਪਿੰਡ ਦੇ ਬੰਦਿਆਂ ਨੇ ਹੀ ਥਾਣਾ ਜਿਹੜਾ ਰਮਿੰਦਰ ਸੀਗਾ ਉਹਦੀ ਲੱਤਾਂ ਤੋੜ ਦਿੱਤੀਆਂ ਸੀਗੀਆਂ, ਉਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ। ਇੱਕ ਮੁਕੱਦਮਾ ਰਵਿੰਦਰ ਸਿੰਘ ਤੇ ਪਹਿਲਾਂ ਵੀ ਹੈ ਜਿਹਦੇ ਵਿੱਚ ਉਹਦੇ ਕੋਲ ਦੇਸੀ ਕੱਟਾ ਬਰਾਮਦ ਹੋਇਆ ਸੀਗਾ।
ਸਰ, ਇਹ ਕੋਰਟ 'ਚ ਪੇਸ਼ ਕਰ ਦਿੱਤੇ ਗਿਆ ਕਿ ਕਰਨੇ ਆ ਜੀ?
ਹਾਂਜੀ, ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ
ਹੋਰ ਵੀ ਲੋਕ ਸ਼ਾਮਲ ਹੋ ਸਕਦੇ ਫਿਲਹਾਲ ਜਾਂ?
ਹਾਂ। ਡੈਫੀਨੇਟਲੀ ਹੈਗੇ ਆ ਕੁਝ ਬੰਦੇ, ਇਹਨਾਂ ਨੇ ਹੋਰ ਦੱਸੇ ਸਾਨੂੰ ਤੇ ਅਸੀਂ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ। ਪਹਿਲਾਂ ਜਸਪ੍ਰੀਤ ਸਿੰਘ ਪਾਰਟੀ ਵੱਲੋਂ ਜਿਹੜਾ ਹੈਗਾ ਰਮਿੰਦਰ ਸਿੰਘ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸ਼ਾਮ ਨੂੰ ਛੇ ਵਜੇ ਦੇ ਕਰੀਬ ਤੋਂ ਉਹਦੇ ਘਰ ਦੇ ਵਿੱਚ ਸਮਾਨ ਦਾ ਭੰਨਤੋੜ ਕੀਤੀ ਗਈ, ਨਾਲ ਗੇਟ ਦੇ ਵਿੱਚ ਜਿਹੜੇ ਤਲਵਾਰਾਂ ਵਗੈਰਾ ਮਾਰੀਆਂ ਗਈਆਂ ਸੀਗੀਆਂ। ਰਵਿੰਦਰ ਸਿੰਘ ਨੇ ਬਜਾਏ ਕਿ ਪੁਲਿਸ ਦੇ ਕੰਪਲੇਂਟ ਦੇਣ ਦੀ ਬਜਾਏ ਉਹਨੇ ਜਿਹੜੇ ਆਪਣੇ ਦੋਸਤਾਂ ਨੂੰ ਬੁਲਾ ਕੇ ਜਿਹੜਾ ਹੈਗਾ ਇਸ ਘਟਨਾ ਦੇ ਸੰਬੰਧ ਵਿੱਚ ਆਪਣਾ ਬਦਲਾ ਲੈਣ ਲਈ ਰਾਤ ਨੂੰ ਜਿਹੜੇ ਆਪਣੇ ਦੋਸਤ ਬੁਲਾ ਲਏ ਤੇ ਉਹਨਾਂ ਦੇ ਘਰਾਂ ਦੇ ਵਿੱਚ ਹਮਲਾ ਕਰਕੇ ਅੱਗ ਲਗਾ ਦਿੱਤੀ ਤੇ ਸਮਾਨ ਦੀ ਭੰਨਤੋੜ ਕੀਤੀ। ਉਹਨਾਂ ਦੇ ਬਾਰੇ ਕੁਝ ਕਲੂਜ਼ ਆਏ ਨੇ, ਸੋ ਉਹ ਅਸੀਂ ਵੱਖ-ਵੱਖ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਉਹਨਾਂ ਨੇ ਸਾਨੂੰ ਕਲੂਜ਼ ਦਿੱਤੇ ਨੇ, ਉਹਨਾਂ ਤੇ ਰੇਡ ਕਰਨ ਵਾਸਤੇ ਅਸੀਂ ਭੇਜ ਦਿੱਤੇ ਨੇ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਵਾਂਗੇ। ਇਹ ਟੋਟਲ ਛੇ ਤੋਂ ਸੱਤ ਘਰ ਜਿਹੜੇ ਹੈਗੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੇ ਅੱਗ ਲਗਾਈ ਹੈ ਜਿਹੜੇ ਇਹਨਾਂ ਨੇ। ਤੱਕ ਅਸੀਂ ਜਿਹੜੇ ਇਸ ਮੁਕੱਦਮੇ ਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਨੇ, ਰੇਸ਼ਮ ਸਿੰਘ, ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ। ਜਿਹੜਾ ਰਣਜੀਤ ਰੇਸ਼ਮ ਸਿੰਘ ਹੈ ਉਹ ਇਸ ਮੁਕੱਦਮੇ ਦੇ ਵਿੱਚ ਬਾਈ ਨੇਮ ਦਰਜ ਰਜਿਸਟਰ ਹੈਗਾ। ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ ਜਿਹੜੇ ਸੀਗੇ ਅਨਨੋਨ ਦੇ ਵਿੱਚ ਸੀਗੇ, ਇਹਨਾਂ ਨੂੰ ਮੁਕੱਦਮੇ ਦੇ ਵਿੱਚ ਬਾਅਦ ਦੇ ਵਿੱਚ ਨੋਮੀਨੇਟ ਕੀਤਾ। ਇਹਨਾਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰੀ ਤੋਂ ਬਾਅਦ ਸਾਡੇ ਕੋਲ ਅਲੱਗ ਜਿਹੜੇ ਬਾਕੀ ਦੋਸ਼ੀ ਭੱਜੇ ਹੋਏ ਨੇ ਉਹਨਾਂ ਦੇ ਬਾਰੇ ਕੁਝ ਕਲੂਜ਼ ਆਏ ਨੇ, ਸੋ ਉਹ ਅਸੀਂ ਵੱਖ-ਵੱਖ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਉਹਨਾਂ ਨੇ ਸਾਨੂੰ ਕਲੂਜ਼ ਦਿੱਤੇ ਨੇ, ਉਹਨਾਂ ਤੇ ਰੇਡ ਕਰਨ ਵਾਸਤੇ ਅਸੀਂ ਭੇਜ ਦਿੱਤੇ ਨੇ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਵਾਂਗੇ।
ਟੋਟਲ ਕਿੰਨੇ ਘਰ ਸੀ ਜੀ ਇਹ?
ਇਹ ਟੋਟਲ ਛੇ ਤੋਂ ਸੱਤ ਘਰ ਜਿਹੜੇ ਹੈਗੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੇ ਅੱਗ ਲਗਾਈ ਹੈ ਜਿਹੜੇ ਇਹਨਾਂ ਦੇ ਜੇ ਕਾਫੀ ਨੁਕਸਾਨ ਹੋਇਆ ਉਹਨਾਂ ਦਾ ਸਮਾਨ ਜਿਹੜਾ ਹੈਗਾ।
ਤੇ ਸਮਾਨ ਸਮੂਨ ਸਾਰਾ ਤੇ ਸਰ, ਜਿਹੜੇ ਜ਼ਖਮੀ ਸੀ ਉਹਨਾਂ ਦਾ ਕਹਿਣਾ ਹੈਗਾ ਵੀ ਕੋਈ ਨਸ਼ੇ ਨੂੰ ਲੈ ਕੇ ਲੜਾਈ ਹੋਈ ਹੈ, ਵੀ ਨਸ਼ਾ ਅਸੀਂ ਵੇਚਦੇ ਸੀ, ਰੋਕਦੇ ਸੀ ਅਸੀਂ ਉਹਨੂੰ, ਉਹ ਤਾਂ ਕਰਕੇ ਸਾਡੇ ਘਰ ਤੇ ਹਮਲਾ ਕੀਤਾ ਉਹਨਾਂ ਨੇ।
ਇਹ ਜਿਹੜੀ ਲੜਾਈ ਹੈਗੀ ਇਹਦੇ ਵਿੱਚ ਰਮਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਪਾਰਟੀ ਦੀ ਹੈਗੀ ਹੈ। ਪਹਿਲਾਂ ਜਸਪ੍ਰੀਤ ਸਿੰਘ ਪਾਰਟੀ ਵੱਲੋਂ ਜਿਹੜਾ ਹੈਗਾ ਰਮਿੰਦਰ ਸਿੰਘ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸ਼ਾਮ ਨੂੰ ਛੇ ਵਜੇ ਦੇ ਕਰੀਬ ਤੋਂ ਉਹਦੇ ਘਰ ਦੇ ਵਿੱਚ ਸਮਾਨ ਦਾ ਭੰਨਤੋੜ ਕੀਤੀ ਗਈ, ਨਾਲ ਗੇਟ ਦੇ ਵਿੱਚ ਜਿਹੜੇ ਤਲਵਾਰਾਂ ਵਗੈਰਾ ਮਾਰੀਆਂ ਗਈਆਂ ਸੀਗੀਆਂ। ਰਵਿੰਦਰ ਸਿੰਘ ਨੇ ਬਜਾਏ ਕਿ ਪੁਲਿਸ ਦੇ ਕੰਪਲੇਂਟ ਦੇਣ ਦੀ ਬਜਾਏ ਉਹਨੇ ਜਿਹੜੇ ਆਪਣੇ ਦੋਸਤਾਂ ਨੂੰ ਬੁਲਾ ਕੇ ਜਿਹੜਾ ਹੈਗਾ ਇਸ ਘਟਨਾ ਦੇ ਸੰਬੰਧ ਵਿੱਚ ਆਪਣਾ ਬਦਲਾ ਲੈਣ ਲਈ ਰਾਤ ਨੂੰ ਜਿਹੜੇ ਆਪਣੇ ਦੋਸਤ ਬੁਲਾ ਲਏ ਤੇ ਉਹਨਾਂ ਦੇ ਘਰਾਂ ਦੇ ਵਿੱਚ ਹਮਲਾ ਕਰਕੇ ਅੱਗ ਲਗਾ ਦਿੱਤੀ ਤੇ ਸਮਾਨ ਦੀ ਭੰਨਤੋੜ ਕੀਤੀ। ਜਿਹੜੀ ਜਸਪ੍ਰੀਤ ਪਾਰਟੀ ਹੈ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਰਮਿੰਦਰ ਸੀਗਾ ਇਹ ਨਸ਼ਾ ਵੇਚਦਾ ਸੀਗਾ, ਅਸੀਂ ਇਹਨੂੰ ਰੋਕਦੇ ਸੀਗੇ ਤਾਂ ਕਰਕੇ ਲੜਾਈ ਹੋਈ ਹੈ। ਜਿਹੜਾ ਐਗਜ਼ੈਕਟ ਰੀਜ਼ਨ ਹੈਗਾ ਤਾਂ ਜਦੋਂ ਰਮਿੰਦਰ ਸਿੰਘ ਗ੍ਰਿਫਤਾਰ ਹੋ ਜਾਊਗਾ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਉਦੋਂ ਕਲੀਅਰ ਕਰ ਪਾਵਾਂਗੇ ਵੀ ਇਹਨਾਂ ਦੀ ਲੜਾਈ ਦੀ ਵਜ੍ਹਾ ਰੰਜਿਸ਼ ਹੈ ਕੀ ਸੀਗੀ।
ਨਸ਼ਾ ਨਹੀਂ ਹੈ ਲੜਾਈ ਤੁਹਾਡੇ ਸਰ?
ਦੇਖੋ, ਅਜੇ ਅਸੀਂ ਸਰਟਨ ਨਹੀਂ ਕਰ ਸਕਦੇ ਵੀ ਕਿਉਂਕਿ ਇੱਕ ਪਾਰਟੀ ਜਿਹੜੀ ਹੈਗੀ ਹੈ ਮੁਦਈ ਪਾਰਟੀ ਹੈ, ਉਹਨਾਂ ਨੇ ਇਸ ਚੀਜ਼ ਦਾ ਐਲੀਗੇਸ਼ਨ ਲਗਾਇਆ। ਜਦੋਂ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਹੋ ਜਾਊਗੀ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਇਸ ਤੱਥ ਨੂੰ ਕਲੀਅਰ ਕੀਤਾ ਜਾਊਗਾ।
ਰਵਿੰਦਰ ਸਿੰਘ ਕੰਮ ਕੀ ਕਰਦਾ ਸਰ ਇਹ?
ਇਹ ਜਿਹੜਾ ਹੈਗਾ ਮਿਹਨਤ ਮਜ਼ਦੂਰੀ ਦੇ ਕੰਮ ਕਰਦੇ ਨੇ ਸਾਰੇ, ਸ਼ਾਇਦ ਜਿਹੜੇ ਸਰਪੰਚ ਦਾ ਪਹਿਲਾਂ ਡਰਾਈਵਰ ਵੀ ਸੀਗਾ ਇਹ।
ਰਿਸ਼ਤੇਦਾਰ ਵੀ ਦੱਸੇ ਜਾ ਰਹੇ ਨੇ ਆਪਸ ਦੇ ਵਿੱਚ ਜੀ।
ਨਹੀਂ, ਇਹ ਦੇਖੋ ਆਸ ਆਂਢ ਗੁਆਂਢ ਦੇ ਵਿੱਚ ਘਰ ਹੈਗੇ ਨੇ, ਪਹਿਲਾਂ ਜਿਵੇਂ ਕਹਿੰਦੇ ਸੀ ਵੀ ਚਾਚੇ ਤਾਇਆਂ ਦੇ ਲੜਕੇ ਹੈਗੇ ਨੇ, ਇਹ ਪਿੰਡ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਰਹਿੰਦੇ ਨੇ। I don't think ਕਿ ਇਹਨਾਂ ਦੀ ਜਿਹੜੀ ਐਗਜ਼ੈਕਟ ਰਿਸ਼ਤੇਦਾਰੀ ਕੀ ਹੈਗੀ।
ਪਹਿਲਾਂ ਵੀ ਸਰ ਇਹ ਲੜੇ ਆ ਕਦੇ?
ਪਹਿਲਾਂ ਵੀ ਇੱਕ ਮੁਕੱਦਮਾ ਪੈਂਹਠ ਬਟਾ ਚੌਵੀ ਦੋ ਥਾਣਾ ਨਈਆਂਵਾਲਾ ਦੇ ਵਿੱਚ ਦਰਜ ਹੈ। ਉਹਦੇ ਵਿੱਚ ਕੁਝ ਬੰਦਿਆਂ ਨੇ, ਜਿਹੜੇ ਪਿੰਡ ਦੇ ਬੰਦਿਆਂ ਨੇ ਹੀ ਥਾਣਾ ਜਿਹੜਾ ਰਵਿੰਦਰ ਸੀਗਾ ਉਹਦੀ ਲੱਤਾਂ ਤੋੜ ਦਿੱਤੀਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ। ਇੱਕ ਮੁਕੱਦਮਾ ਰਵਿੰਦਰ ਸਿੰਘ ਤੇ ਪਹਿਲਾਂ ਵੀ ਹੈ, ਜਿਹਦੇ ਵਿੱਚ ਉਹਦੇ ਕੋਲ ਦੇਸੀ ਕੱਟਾ ਬਰਾਮਦ ਹੋਇਆ ਸੀਗਾ।
ਸਰ, ਇਹ ਕੋਰਟ 'ਚ ਪੇਸ਼ ਕਰ ਦਿੱਤੇ ਗਿਆ ਕਿ ਕਰਨੇ ਆ ਜੀ?
ਹਾਂਜੀ, ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ
ਹੋਰ ਵੀ ਲੋਕ ਸ਼ਾਮਲ ਹੋ ਸਕਦੇ ਫਿਲਹਾਲ ਜਿਹੜਾ?
ਹਾਂ। ਡੈਫੀਨੇਟਲੀ ਹੈਗੇ ਆ, ਕੁਝ ਬੰਦੇ ਇਹਨਾਂ ਨੇ ਹੋਰ ਦੱਸੇ ਸਾਨੂੰ ਤੇ ਅਸੀਂ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ।
ਕੋਰਟ।